ਔਰੰਗਜ਼ੇਬ ਕਹਿੰਦਾ ਸੀ ਲੋਕਾਂ ਦੇ ਇੱਥੋਂ ਦੇ ਜਿਹੜੇ ਹਿੰਦੂ ਨੇ ਉਹਨਾਂ ਦੇ ਜਨੇਊ ਲਾਹੁਣੇ ਨੇ, ਉਹਨਾਂ ਦੇ ਤਿਲਕ ਮੇਟਣੇ ਨੇ। ਸਾਡੇ ਗੁਰੂ ਨੇ ਤਿਲਕ ਤੇ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ, ਅੱਜ ਸਾਡੇ ਕੱਕਾਰਾਂ ਤੇ ਸਵਾਲ ਚੁੱਕੇ ਜਾਂਦੇ। ਅੱਜ ਸਾਡੇ ਬੱਚਿਆਂ ਦੇ ਪ੍ਰੀਖਿਆਵਾਂ ਦੇ ਵਿੱਚ ਕਕਾਰ ਲੁਹਾਏ ਜਾਂਦੇ ਨੇ, ਪਰ ਇਹ ਲੋਕ ਭੁੱਲ ਜਾਂਦੇ ਨੇ ਕਿ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਤਿਲਕ ਤੇ ਜੰਜੂ ਦੀ ਰਾਖੀ ਲਈ ਦਿੱਲੀ ਜਾ ਕੇ ਸ਼ਹੀਦੀ ਦੇ ਸਕਦੇ ਨੇ, ਅਸੀਂ ਉਸ ਗੁਰੂ ਦੇ ਸਿੱਖ ਵਾਂ, ਅਸੀਂ ਆਪਣੀ ਧਾਰਮਿਕ ਪਛਾਣ ਨੂੰ ਕਾਇਮ ਰੱਖਣ ਦੇ ਲਈ ਆਖਰੀ ਸਾਹ ਤੱਕ ਲੜ ਸਕਦੇ ਹਾਂ। ਦੁਨੀਆ ਡਰੀ ਪਈ ਸੀ, ਦੁਨੀਆ ਘਬਰਾਈ ਪਈ ਸੀ। ਵਕਤ ਦਾ ਹਾਕਮ ਔਰੰਗਜ਼ੇਬ ਕਹਿੰਦਾ ਸੀ ਲੋਕਾਂ ਦੇ ਇੱਥੋਂ ਦੇ ਜਿਹੜੇ ਹਿੰਦੂ ਨੇ ਉਹਨਾਂ ਦੇ ਜਨੇਊ ਲਾਹੁਣੇ ਨੇ, ਉਹਨਾਂ ਦੇ ਤਿਲਕ ਮੇਟਣੇ ਨੇ, ਇਹਨਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਸੀ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਹ ਦੇਸ਼ ਦਾ ਭਰਮਣ ਕੀਤਾ ਤੇ ਭਰਮਣ ਕਰਕੇ ਸਮੁੱਚੀ ਲੁਕਾਈ ਨੂੰ ਇੱਕ ਉਪਦੇਸ਼ ਦਿੱਤਾ। ਆਪਾਂ ਸੰਗਤੀ ਰੂਪ ਦੇ ਵਿੱਚ ਉਸ ਉਪਦੇਸ਼ ਨੂੰ ਪੜ੍ਹਨਾ ਹੈ, ਆਪਣੇ ਵੀ ਹਿਰਦਿਆਂ ਦੇ ਵਿੱਚ ਵਸਾਉਣਾ ਹੈ। ਅੱਜ ਸਾਨੂੰ ਵੀ ਇਸ ਮੁਲਕ ਦੇ ਅੰਦਰ ਕਈ ਤਰੀਕਿਆਂ ਦੇ ਨਾਲ ਡਰਾਉਣ ਦੀ ਗੱਲ ਹੋ ਰਹੀ। ਅੱਜ ਸਾਡੇ ਵੀ ਜਿਹੜੇ ਹੱਕ ਤੇ ਹਕੂਕ ਨੇ ਉਹਨਾਂ ਨੂੰ ਦੱਬਣ ਦੀ ਗੱਲ ਚੱਲਦੀ ਹੈ। ਸਾਡੇ ਗੁਰੂ ਨੇ ਤਿਲਕ ਤੇ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ, ਅੱਜ ਸਾਡੇ ਕੱਕਾਰਾਂ ਤੇ ਸਵਾਲ ਚੁੱਕੇ ਜਾਂਦੇ। ਅੱਜ ਸਾਡੇ ਬੱਚਿਆਂ ਦੇ ਪ੍ਰੀਖਿਆਵਾਂ ਦੇ ਵਿੱਚ ਕਕਾਰ ਲੁਹਾਏ ਜਾਂਦੇ ਨੇ ਔਰ ਸਾਨੂੰ ਦੱਸਿਆ ਜਾਂਦਾ ਹੈ ਕਿ ਸ਼ਾਇਦ ਤੁਹਾਨੂੰ ਇਸ ਮੁਲਕ ਦੇ ਅੰਦਰ ਆਪਣੀ ਵੱਖਰੀ ਆਇਡੈਂਟੀਟੀ, ਆਪਣੀ ਵੱਖਰੀ ਪਛਾਣ, ਇਹਨੂੰ ਕਾਇਮ ਰੱਖਣ ਦਾ ਹੱਕ ਨਹੀਂ। ਪਰ ਇਹ ਲੋਕ ਭੁੱਲ ਜਾਂਦੇ ਨੇ ਕਿ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਤਿਲਕ ਤੇ ਜੰਜੂ ਦੀ ਰਾਖੀ ਲਈ ਦਿੱਲੀ ਜਾ ਕੇ ਸ਼ਹੀਦੀ ਦੇ ਸਕਦੇ ਨੇ, ਅਸੀਂ ਉਸ ਗੁਰੂ ਦੇ ਸਿੱਖ ਵਾਂ, ਅਸੀਂ ਆਪਣੀ ਧਾਰਮਿਕ ਪਛਾਣ ਨੂੰ ਕਾਇਮ ਰੱਖਣ ਦੇ ਲਈ ਆਖਰੀ ਸਾਹ ਤੱਕ ਲੜ ਸਕਦੇ ਹਾਂ, ਕਿਉਂਕਿ ਸਾਡੇ ਗੁਰੂ ਨੇ ਉਸ ਵੇਲੇ ਪੂਰੇ ਮੁਲਕ ਦੇ ਅੰਦਰ ਘੁੰਮ ਫਿਰ ਕੇ ਇੱਕ ਉਪਦੇਸ਼ ਦਿੱਤਾ ਸੀ। ਉਪਦੇਸ਼ ਬੜਾ ਪਿਆਰਾ ਹੈ। ਭੈ ਕਾਹੂ ਕਉ ਦੇਤ ਨੈ, ਭੈ ਕਾਹੂ ਕਉ ਦੇਤ ਨੈ, ਨਹਿ ਪੈਮਾਨ ਧਿਆਨ, ਨਹਿ ਪੈਮਾਨ ਧਿਆਨ।
ਕਹੋ ਨਾਨਕ ਸੁਨ ਰੇ ਮਨਾ, ਕਹੋ ਨਾਨਕ ਸੁਨ ਰੇ ਮਨਾ। ਗਿਆਨੀ ਤਾਹੇ ਬਖਾਨ, ਗਿਆਨੀ ਤਾਹੇ ਬਖਾਨ।